ਫਤਿਹ ਦਾ ਜਵਾਬ ਫਤਿਹ ਵਿੱਚ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਨੂੰ ਹੁਕਮ ਹੋਇਆ ਤਕਰੀਬਨ ਪੰਦਰਾਂ ਮਿੰਟ ਤੁਹਾਡੇ ਚਰਨਾਂ 'ਚ ਹਾਜ਼ਰੀ ਲਵਾਉਣੀ ਹੈ। ਸੋ ਸੰਗਤ ਕਿਰਪਾ ਕਰੂਗੀ, ਕਿਉਂਕਿ ਦਾਸ ਨੂੰ ਨਾ ਤਾਂ ਗਾਉਣਾ ਆਉਂਦਾ ਨਾ ਬੋਲਣਾ ਆਉਂਦਾ। ਇਹ ਸਭ ਸੰਗਤ ਹੀ ਹੈ ਜਿਨ੍ਹਾਂ ਦਾ ਆਸ਼ੀਰਵਾਦ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਥਾਪੜਾ ਤੇ ਤੁਹਾਡੇ ਚਰਨਾਂ 'ਚ ਆ ਕੇ ਖੜ ਜਾਂਦੇ ਆ। ਸੋ ਆਪ ਸਭ ਦੀ ਨਜ਼ਰ, ਕੋਸ਼ਿਸ਼ ਕਰਦੇ ਹਾਂ ਇਤਿਹਾਸ ਵਿੱਚੋਂ ਕੁਛ ਨਾ ਕੁਛ ਕਿਹਾ ਜਾਵੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਪੰਡਾਲ ਦੇ ਵਿੱਚ ਆ ਕੇ ਸੱਜਣ ਦੀ ਕਿਰਪਾਲਤਾ ਕਰੋ। ਸਭ ਤੋਂ ਪਹਿਲਾਂ ਇੱਕ ਬੰਦਨਾ ਨੌਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ 'ਚ ਭੇਟ ਕਰਨ ਲੱਗੇ ਆ, ਉਸ ਤੋਂ ਅੱਗੇ ਇਤਿਹਾਸ ਤੋਰਾਂਗੇ। ਸੋ ਸੁਣਨ ਦੀ ਕਿਰਪਾਲਤਾ ਕਰੋ। ਨੌਵੇਂ ਗੁਰੂ ਨੂੰ ਬੰਦਨਾ ਕਰਦੇ ਸਦਾ ਕਵੀਸ਼ਰ ਨੇ, ਆ ਕੇ ਜਗਤ 'ਚ ਜ਼ਾਹਰ ਵਰਤੇ ਜੋ ਜਗਦੀਸ਼ਰ ਨੇ। ਆ ਕੇ ਜਗਤ 'ਚ ਜ਼ਾਹਰ ਵਰਤੇ ਜੋ ਜਗਦੀਸ਼ਰ ਨੇ। ਬਲੀ ਬਹਾਦਰ ਮਰਦ ਅਗੰਮੜਾ ਜੋ ਨੇ ਜਣ ਕੇ ਜੀ, ਸਤਿਗੁਰ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਸਤਿਗੁਰ ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਜੀ। ਜਾਫਰ ਬਣ ਕੇ ਜਦੋਂ ਔਰੰਗਾ ਜ਼ੁਲਮ ਕਮਾ ਰਿਹਾ ਸੀ, ਹਿੰਦੂਆਂ ਗਲੋਂ ਜਨੇਊ ਜੋਰਾ ਜਬਰੀ ਲਾ ਰਿਹਾ ਸੀ। ਹਿੰਦੂਆਂ ਗਲੋਂ ਜਨੇਊ ਜੋਰਾ ਜਬਰੀ ਲਾ ਰਿਹਾ ਸੀ। ਇੱਕ ਇੱਕ ਦਿਨ ਵਿੱਚ, ਇੱਕ ਇੱਕ ਦਿਨ ਵਿੱਚ ਜਨੇਊ ਲਹਿਦਾ ਸਵਾ ਮਣ ਬਣ ਗਏ ਜੀ। ਸਤਿਗੁਰ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਸਤਿਗੁਰ ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਜੀ। ਹੋ ਦੁਖੀ ਕਸ਼ਮੀਰੀ ਪੰਡਤਾਂ ਅਰਜ਼ ਗੁਜ਼ਾਰੀ ਹੈ, ਕਰਨੇ ਲਈ ਕੁਰਬਾਨੀ ਗੁਰ ਨੇ ਕਰ ਲਈ ਤਿਆਰੀ ਹੈ। ਕਰਨੇ ਲਈ ਕੁਰਬਾਨੀ ਗੁਰ ਨੇ ਕਰ ਲਈ ਤਿਆਰੀ ਹੈ। ਸਿੱਖਾਂ ਦੇ ਗੁਰੂ ਦਸਵੇਂ ਕਲਗੀਧਰ ਜੋ ਬਣ ਗਏ ਜੀ। ਸਤਿਗੁਰ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ।
ਸਤਿਗੁਰ ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਜੀ। ਕਿਹਾ ਕਹੋ ਔਰੰਗੇ ਨੂੰ ਸਾਡਾ ਗੁਰ ਆਵੇਗਾ, ਬਦਲਾਂਗੇ ਫਿਰ ਧਰਮ ਜੇ ਤੈਥੋਂ ਜਿੱਤਿਆ ਜਾਵੇਗਾ। ਬਦਲਾਂਗੇ ਫਿਰ ਧਰਮ ਜੇ ਤੈਥੋਂ ਜਿੱਤਿਆ ਜਾਵੇਗਾ। ਇਹੀ ਸ਼ਰਤ ਪੰਡਤ ਬਾਦਸ਼ਾਹ ਤਾਂ ਹੀ ਪੜ ਗਏ ਜੀ। ਸਤਿਗੁਰ ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਜੀ।
ਆ ਦੇਖ, ਰਾਮ ਸਿੰਘ ਬਾਬੇ ਕੇ ਗੱਡੀ ਦਾ ਤਾਂ ਸਮਾਨ ਦੋਨਾਂ ਪੱਚੀ ਸੌ ਦੇ ਮੈਂ ਸਪੈਸ਼ਲ ਮੰਗਾਇਆ।
ਸਤਿਗੁਰ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਮਤੀ ਦਾਸ ਤੇ ਸਤੀ ਦਾਸ ਤੇ ਭਾਈ ਦਿਆਲੇ ਨੇ, ਪਾਏ ਅਨੰਦਪੁਰ ਸਾਹਿਬ ਤੋਂ ਨਾਲ ਗੁਰਾਂ ਦੇ ਚਾਲੇ ਨੇ। ਪਾਏ ਅਨੰਦਪੁਰ ਸਾਹਿਬ ਤੋਂ ਨਾਲ ਗੁਰਾਂ ਦੇ ਚਾਲੇ ਨੇ। ਸੱਚਖੰਡ ਅੰਦਰ ਸਿੱਖੀ ਸਿਦਕ ਭਰੋਸੇ ਬਣ ਗਏ ਜੀ। ਸਤਿਗੁਰ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਸਤਿਗੁਰ ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਜੀ। ਲਾਇਆ ਜ਼ੋਰ ਬਥੇਰਾ ਜਿੱਤੇ ਨਹੀਂ ਮੁਰੀਦ ਗਏ, ਦੇ ਕੇ ਸਖਤ ਸਜ਼ਾਵਾਂ ਕੀਤੇ ਅੰਤ ਸ਼ਹੀਦ ਗਏ। ਦੇ ਕੇ ਸਖਤ ਸਜ਼ਾਵਾਂ ਕੀਤੇ ਅੰਤ ਸ਼ਹੀਦ ਗਏ। ਸਿੰਘਾਂ ਨੂੰ ਨੌਵੇਂ ਗੁਰ ਆ ਕੇ ਜ਼ੋਰ ਜਿਤਾਣਗੇ ਜੀ। ਸਤਿਗੁਰ ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਜੀ। ਸਤਿਗੁਰ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਸੋ ਮੈਂ ਦੀ ਧੰਨਵਾਦੀ ਹਾਂ ਸਾਡੇ ਸਟੇਜ ਸਕੱਤਰ ਸਾਹਿਬ ਬਾਈ ਸੁਰਜੀਤ ਸਿੰਘ ਜੀ ਸਿੱਧੂ ਸਾਹਿਬ ਤੇ ਬਾਈ ਗੁਰਜੰਟ ਸਿੰਘ ਜੀ ਜੰਟਾ ਸਿੱਧੂ ਸਾਹਿਬ ਤੇ ਸਾਡੇ ਹਰਮਨ ਪਿਆਰੇ ਬਹੁਤ ਹੀ ਅੱਛੇ ਕਵੀਸ਼ਰ ਜਿਨ੍ਹਾਂ ਨੂੰ ਕਿਹਾ ਜਾ ਸਕਦਾ, ਇਹਨਾਂ ਦੇ ਸਾਹਮਣੇ ਮੇਰਾ ਗਾਉਣਾ ਤਾਂ ਸੂਰਜ ਨੂੰ ਦੀਵਾ ਦਿਖਾਉਣ ਦੇ ਬਰਾਬਰ ਹੈ। ਸੋ ਫਿਰ ਵੀ ਕੋਸ਼ਿਸ਼ ਕਰਦੇ ਹਾਂ, ਜਦੋਂ ਵੀ ਕਿਤੇ ਅਸੀਂ ਇਕੱਠੇ ਹੁੰਦੇ ਹਾਂ ਤਾਂ ਇਹਨਾਂ ਤੋਂ ਕੁਛ ਨਾ ਕੁਛ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਸ਼ਾਇਦ ਇਸੇ ਕਰਕੇ ਤੁਹਾਡੇ ਸਾਹਮਣੇ ਮਾੜਾ ਮੋਟਾ ਬੋਲ ਸਕਦੇ ਹਾਂ। ਸੋ ਇਹਨਾਂ ਦਾ ਬਹੁਤ ਧੰਨਵਾਦ, ਸਮੁੱਚੀ ਕਮੇਟੀ ਦਾ ਬਹੁਤ ਧੰਨਵਾਦ, ਸੰਗਤਾਂ ਦਾ ਬਹੁਤ ਧੰਨਵਾਦ। ਸੋ ਅਗਲੀ ਕਵਿਤਾ ਆਪ ਸਭ ਦੀ ਚਰਨਾਂ ਦੇ ਵਿੱਚ ਕਿ ਜਿਸ ਸਮੇਂ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਿੱਲੀ ਚਾਂਦਨੀ ਚੌਕ ਦੇ ਵਿੱਚ ਕੱਟਿਆ ਜਾਂਦਾ ਹੈ ਤੇ ਉਹ ਸੀਸ ਲੈ ਕੇ ਵਿਖਰੇ ਪੈਂਡੇ ਤੈਅ ਕਰਦੇ ਹੋਏ ਭਾਈ ਜੈਤਾ ਜੀ ਆਨੰਦ ਸਾਹਿਬ ਅਨੰਦਪੁਰ ਸਾਹਿਬ ਪਹੁੰਚਦੇ ਆ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹ ਸੀਸ ਆਪਣੇ ਕਰ ਕਮਲਾਂ ਦੇ ਵਿੱਚ, ਕਲਾਵੇ ਦੇ ਵਿੱਚ ਲੈਂਦੇ ਆ ਤੇ ਨਾਲ ਬਚਨ ਕਰਦੇ ਆ ਭਾਈ ਜੈਤੇ ਨੂੰ ਕਿ ਭਾਈ ਜੈਤਾ ਜੀ, ਜਦੋਂ ਤੁਸੀਂ ਇਹ ਸਾਰਾ ਕੁਝ ਦੇਖਿਆ, ਸਾਡੇ ਪਿਤਾ ਜੀ ਦਾ ਸੀਸ ਕੱਟਿਆ ਗਿਆ, ਉਹਨਾਂ ਨੇ ਸ਼ਹੀਦੀ ਦਿੱਤੀ, ਉਸ ਸਮੇਂ ਕਿਸੇ ਨੇ ਹਾਕਾ ਨਾਰਾ ਵੀ ਮਾਰਿਆ ਤੇ ਜਾਂ ਉੱਥੇ ਕਿੰਨੇ ਕੁ ਸਿੱਖ ਸੀਗੇ?
ਆਪਣੇ ਹਰਨੇਕ ਮੈਂਬਰ ਆਹੀ ਹੈ ਨਾ, ਦਲਜੀਤ ਸਿੰਘ ਮੈਂਬਰ, ਮਨਮੋਹਨ ਸਿੰਘ, ਸੁਰਜੀਤ ਸਿੰਘ ਪ੍ਰਧਾਨ, ਉਹ ਤੁਹਾਡੇ ਨਾਲ ਹੀ ਹੈ ਨਾ? ਹਾਂ, ਗੁਰਜੰਟ ਸਿੰਘ, ਹਾਂ, ਉਹ ਜ਼ਿਕਰ ਕਰ।
ਸੋ ਉਸ ਦਿੱਲੀ ਦੀ ਵਾਰਤਾ ਨੂੰ, ਉਸ ਸਮੇਂ ਨੂੰ ਭਾਈ ਜੈਤਾ ਜੀ ਆਪਣੇ ਬੋਲਾਂ ਦੇ ਵਿੱਚ ਦੱਸ ਰਹੇ ਹਨ, ਸੋ ਸੁਣਨ ਦੀ ਕਿਰਪਾਲਤਾ ਕਰੋ। ਗੁਰੂ ਜੀ ਦੇ ਪੁੱਛਣੇ ਤੇ ਜੈਤਾ ਆਖਦਾ, ਪੱਲਾ ਗਲ ਪਾ ਕੇ ਹੈ ਬਚਨ ਭਖਦਾ। ਦਿੱਲੀ ਵਾਲਾ ਹਾਲ ਕੀਤਾ ਫਰਮਾਨ ਸੀ, ਦਿੱਲੀ ਵਾਲਾ ਹਾਲ ਕੀਤਾ ਫਰਮਾਨ ਸੀ, ਕਿਸੇ ਦੀ ਨਾ ਕੋਈ ਆਮਦੀ ਪਛਾਣ ਸੀ, ਕਿਸੇ ਦੀ ਨਾ ਕੋਈ ਆਮਦੀ ਪਛਾਣ ਸੀ। ਸਿੱਖ ਵੀ ਖੜੇ ਸੀ ਭੇਸ ਨੂੰ ਵਟਾਏ ਕੇ, ਮੁਗਲਾਂ ਦੇ ਵਾਂਗ ਸਲਵਾਰਾਂ ਪਾਏ ਕੇ, ਆਪਣੇ ਆਪ ਦੀ ਉਹ ਬਚਾਉਣੀ ਚਾਹੁੰਦੇ ਜਾਨ ਸੀ, ਕਿਸੇ ਦੀ ਨਾ ਕੋਈ ਆਮਦੀ ਪਛਾਣ ਸੀ। ਹੋ ਮੁੱਛਾਂ ਦਾੜ੍ਹੀਆਂ ਸੀ ਕਈਆਂ ਨੇ ਲੁਕਾ ਲੀਆਂ, ਕਈਆਂ ਨੇ ਸਿਰਾਂ ਤੇ ਟੋਪੀਆਂ ਸੀ ਪਾ ਲੀਆਂ। ਸਿੱਖੀ ਦਾ ਵਜੂਦ ਲੱਗ ਪਏ ਲੁਕਾਣ ਸੀ, ਕਿਸੇ ਦੀ ਨਾ ਕੋਈ ਆਮਦੀ ਪਛਾਣ ਸੀ। ਭਾਈ ਮਤੀ ਦਾਸ ਸਤੀ ਪਿਆ ਸਤੀ ਦਾਸ ਪਿਆਰੇ ਜੀ, ਹੋ ਇਕੱਠ ਵਿੱਚ ਖੜੇ ਤਾਂ ਵੀ ਝੱਲੇ ਮਾਰੇ ਸੀ, ਅੱਖੀਆਂ ਦੇ ਸਾਹਮਣੇ ਸਿੱਖਾਂ ਦਿੱਤੇ ਪ੍ਰਾਣ ਸੀ, ਕਿਸੇ ਦੀ ਨਾ ਕੋਈ ਆਮਦੀ ਪਛਾਣ ਸੀ। ਕਈਆਂ ਤੁਰਕਾਂ ਨੇ ਬੜਾ ਜ਼ੋਰ ਲਾ ਲਿਆ, ਤੇਗ ਵਿੱਚ ਫੇਰ ਦਿਲ ਨੂੰ ਉਬਾਲਿਆ। ਬਦਲੇ ਨਾ ਜੋਧੇ ਆਪਣਾ ਬਿਆਨ ਸੀ, ਕਿਸੇ ਦੀ ਨਾ ਕੋਈ ਆਮ ਦੀ ਪਛਾਣ ਸੀ। ਪਿੰਜਰੇ ਦੇ ਵਿੱਚ ਸਤਿਗੁਰੂ ਬੰਦ ਸੀ, ਜ਼ਾਲਮਾਂ ਦੇ ਨਾਲ ਕਰਦੇ ਨਾ ਸੰਗ ਸੀ। ਹਾਰ ਕੇ ਤੁਰਕ, ਹਾਰ ਕੇ ਤੁਰਕ ਲਾ ਕੇ ਥੱਕੇ ਤਾਣ ਸੀ, ਕਿਸੇ ਦੀ ਨਾ ਕੋਈ ਆਮ ਦੀ ਪਛਾਣ ਸੀ। ਸੁੱਟਣਾ ਸੀ ਚਾਹੁੰਦੇ ਤੇਗ ਨਾਲ ਕੱਟ ਕੇ, ਗੁਰੂ ਜੀ ਦਾ ਸੀਸ ਧੜੋਂ ਡਿੱਗਾ ਹਟ ਕੇ। ਵੇਖ ਵੇਖ ਸਾਰੇ ਹੋ ਗਏ ਹੈਰਾਨ ਸੀ, ਕਿਸੇ ਦੀ ਨਾ ਕੋਈ ਆਮ ਦੀ ਪਛਾਣ ਸੀ। ਇੱਕਦਮ ਬਾਰਿਸ਼ ਹਨੇਰੀ ਚੱਲ ਪਈ, ਉਸ ਵੇਲੇ ਬੈਂਕੀਏ ਦੀ ਬਣ ਗੱਲ ਗਈ। ਭਾਈ ਜੈਤਾ ਲੱਗਾ ਸੀਸ ਨੂੰ ਉਠਾਣ ਸੀ, ਕਿਸੇ ਦੀ ਨਾ ਕੋਈ ਆਮ ਦੀ ਪਛਾਣ ਸੀ। ਕਿਸੇ ਦੀ ਨਾ ਕੋਈ ਆਮ ਦੀ ਪਛਾਣ ਸੀ, ਕਿਸੇ ਦੀ ਨਾ ਕੋਈ ਆਮ ਦੀ ਪਛਾਣ ਸੀ। ਸੋ ਇਸ ਤਰ੍ਹਾਂ ਗੁਰੂ ਸਾਹਿਬ ਨੇ ਬਹੁਤ ਪਿਆਰ ਨਾਲ ਭਾਈ ਜੈਤੇ ਨੂੰ ਆਪਣੇ ਕਲਾਵੇ ਦੇ ਵਿੱਚ ਲਿਆ ਔਰ ਆਪਣੇ ਮੁਖਾਰਬਿੰਦ ਚੋਂ ਬਚਨ ਕਹੇ ਕਿ ਭਾਈ ਜੈਤਾ ਜੀ, ਤੁਸੀਂ ਬਹੁਤ ਵੱਡੀ ਸੇਵਾ ਕੀਤੀ ਆ। ਸੋ ਸਿੱਖੀ ਇਤਿਹਾਸ ਦੇ ਵਿੱਚ ਹਮੇਸ਼ਾ ਤੁਹਾਨੂੰ ਯਾਦ ਕੀਤਾ ਜਾਊਗਾ ਤੇ ਸਿੱਖ ਧਰਮ ਦੇ ਵਿੱਚ ਤੁਹਾਡੀ ਹਮੇਸ਼ਾ ਹੀ ਇੱਜ਼ਤ ਬਣੀ ਰਹੂਗੀ। ਹਮੇਸ਼ਾ ਤੁਸੀਂ ਸਿੱਖੀ ਦੇ ਨਾਲ ਜੁੜੇ ਰਹੋਗੇ। ਤੇ ਨਾਲ ਸੱਚੇ ਪਾਤਸ਼ਾਹ ਨੇ ਇੱਕ ਕੌਲ ਕਰਾਰ ਕੀਤਾ, ਉਹ ਕੀ ਕੀਤਾ, ਸੋ ਸੁਣਨ ਦੀ ਕਿਰਪਾਲਤਾ ਕਰੋ। ਭਾਈ ਜੈਤੇ ਤਾਈਂ ਸਤ ਗੁਰੂ ਆਖਦੇ, ਭਾਈ ਜੈਤੇ ਤਾਈਂ ਸਤਿਗੁਰੂ ਆਖਦੇ, ਮੁਖ ਵਿੱਚੋਂ ਨਹੀਂ ਭਵਿੱਖ ਦੇ ਬਚਨ ਭਾਖਦੇ, ਦਿਸੂ ਲੱਖਾਂ ਵਿੱਚੋਂ ਖੜਾ ਸਰਦਾਰ ਜੈਤਿਆ। ਐਸਾ ਖਾਲਸਾ ਮੈਂ ਕਰੂੰਗਾ ਤਿਆਰ ਜੈਤਿਆ, ਐਸਾ ਖਾਲਸਾ ਮੈਂ ਕਰੂੰਗਾ ਤਿਆਰ ਜੈਤਿਆ, ਦਿਸੂ ਲੱਖਾਂ ਵਿੱਚ ਖੜਾ ਸਰਦਾਰ ਜੈਤਿਆ, ਦਿਸੂ ਲੱਖਾਂ ਵਿੱਚ ਖੜਾ ਸਰਦਾਰ ਜੈਤਿਆ। ਜਿਹੜਾ ਪਾਸ ਕਰੂ ਤਿੱਖੀ ਤੇਗ ਵਾਲੀ ਪਰਖ ਹੋਊ, ਜਿਹਦੇ ਲਈ ਸਮਾਨ ਸੋਗ ਅਤੇ ਹਰਖ ਹੋਊ, ਜਿਹਦੇ ਲਈ ਸਮਾਨ ਸੋਗ ਅਤੇ ਹਰਖ ਹੋਊ, ਜਿਹਦੇ ਲਈ ਸਮਾਨ ਸੋਗ ਅਤੇ ਹਰਖ। ਜਿਹੜਾ ਬਣ ਜਾਊ, ਹੋ ਜਿਹੜਾ ਬਣ ਜਾਊ ਅੰਮ੍ਰਿਤ ਧਾਰ ਜੈਤਿਆ, ਐਸਾ ਖਾਲਸਾ ਮੈਂ ਕਰੂੰ ਗਾ ਤਿਆਰ ਜੈਤਿਆ। ਦਿਸੂ ਲੱਖਾਂ ਵਿੱਚ ਖੜਾ ਸਰਦਾਰ ਜੈਤਿਆ, ਦਿਸੂ ਲੱਖਾਂ ਵਿੱਚ ਖੜਾ ਸਰਦਾਰ ਜੈਤਿਆ। ਨਿਰਭੈ ਬਣੂ ਨਾਲੇ ਰਹੂ ਨਿਰਵੈਰ ਓ, ਰੱਖੂ ਜ਼ਾਲਮਾਂ ਦੀ ਹਿੱਕ ਉੱਤੇ ਸਦਾ ਪੈਰਿਓ, ਰੱਖੂ ਜ਼ਾਲਮਾਂ ਦੀ ਹਿੱਕ ਉੱਤੇ ਸਦਾ ਪੈਰ ਓ। ਬਣੂ ਮਾੜੇ ਮਜਲੂਮਾਂ ਦਾ ਓ ਯਾਰ ਜੈਤਿਆ, ਐਸਾ ਖਾਲਸਾ ਮੈਂ ਕਰੂੰਗਾ ਤਿਆਰ ਜੈਤਿਆ। ਦਿਸੂ ਲੱਖਾਂ ਵਿੱਚ ਖੜਾ ਸਰਦਾਰ ਜੈਤਿਆ, ਐਸਾ ਖਾਲਸਾ ਮੈਂ ਕਰੂੰਗਾ ਤਿਆਰ ਜੈਤਿਆ। ਰਹਿਣੀ ਰਹਿ ਕੇ ਜੱਗ ਵਿੱਚ ਸਿੱਖ ਅਖਵਾਵੇਗਾ, ਦੋਹਾਂ ਲੋਕਾਂ ਵਿੱਚ ਉਹ ਸੱਚਾ ਸੁੱਖ ਪਾਵੇਗਾ, ਦੋਹਾਂ ਲੋਕਾਂ ਵਿੱਚ ਉਹ ਸੱਚਾ ਸੁੱਖ ਪਾਵੇਗਾ। ਵਿੱਚ ਸਾਰਿਆਂ ਦੇ ਵੰਡੂ ਉਹ ਪਿਆਰ ਜੈਤਿਆ, ਐਸਾ ਖਾਲਸਾ ਮੈਂ ਕਰੂੰਗਾ ਤਿਆਰ ਜੈਤਿਆ। ਦਿਸੂ ਲੱਖਾਂ ਵਿੱਚ ਖੜਾ ਸਰਦਾਰ ਜੈਤਿਆ, ਐਸਾ ਖਾਲਸਾ ਮੈਂ ਕਰੂੰਗਾ ਤਿਆਰ ਜੈਤਿਆ। ਤੋਬਾ ਸਦਾ ਲਈ ਕਰੇਗਾ ਹੁੱਕੇ ਤੇ ਹਲਾਲ ਤੋਂ, ਕੋਹਾਂ ਦੂਰ ਰਹੇਗਾ ਉਹ ਹਰਾਮੀਆਂ ਦੀ ਚਾਲ ਤੋਂ, ਕੋਹਾਂ ਦੂਰ ਰਹੇਗਾ ਉਹ ਹਰਾਮੀਆਂ ਦੀ ਚਾਲ ਤੋਂ। ਰਹੂ ਕੇਸਾਧਾਰੀ ਸਿਰ ਦਸਤਾਰ ਜੈਤਿਆ, ਦਿਸੂ ਲੱਖਾਂ ਵਿੱਚ ਖੜਾ ਸਰਦਾਰ ਜੈਤਿਆ, ਐਸਾ ਖਾਲਸਾ ਮੈਂ ਕਰੂੰਗਾ ਤਿਆਰ ਜੈਤਿਆ। ਦਿਸੂ ਲੱਖਾਂ ਵਿੱਚ ਖੜਾ ਸਰਦਾਰ ਜੈਤਿਆ। ਸਦਾ ਰੱਖੇਗਾ ਧਿਆਨ ਬਾਣੀ ਅਤੇ ਬਾਣੇ ਦਾ, ਜਿਹੜਾ ਕਰੂਗਾ ਸਫਾਇਆ ਜ਼ਾਲਮਾਂ ਦੇ ਭਾਣੇ ਦਾ। ਜਿਹੜਾ ਕਰੂਗਾ ਸਫਾਇਆ ਜ਼ਾਲਮਾਂ ਦੇ ਭਾਣੇ ਦਾ, ਸਾਵੇਂ ਉਸ ਦੇ ਜ਼ੁਲਮ ਜਾਊ ਹਾਰ ਜੈਤਿਆ। ਐਸਾ ਖਾਲਸਾ ਮੈਂ ਕਰੂੰਗਾ ਤਿਆਰ ਜੈਤਿਆ। ਦਿਸੂ ਲੱਖਾਂ ਵਿੱਚ ਖੜਾ ਸਰਦਾਰ ਜੈਤਿਆ, ਐਸਾ ਖਾਲਸਾ ਮੈਂ ਕਰੂੰਗਾ ਤਿਆਰ ਜੈਤਿਆ। ਉਹਦਾ ਝੂਲੇਗਾ ਨਿਸ਼ਾਨ ਵੈਰੀ ਕੰਬੂ ਡੰਕੇ ਤੋਂ, ਉਹਦਾ ਝੂਲੂਗਾ ਨਿਸ਼ਾਨ ਵੈਰੀ ਕੰਬੂ ਡੰਕੇ ਤੋਂ। ਸੋਭਾ ਹੋਣੀ ਨੀ ਬਿਆਨ ਹੁਣ ਪੂਰੀ ਜੰਟੇ ਤੋਂ, ਸੋਭਾ ਹੋਣੀ ਨੀ ਬਿਆਨ ਉਹਦੀ ਪੂਰੀ ਜੰਟੇ ਤੋਂ। ਗਾਊ ਸ਼ਹਿਰ ਗੁਰਜੰਟ ਸਿੰਘ ਵਾਰ ਜੈਤਿਆ। ਐਸਾ ਖਾਲਸਾ ਮੈਂ ਕਰੂੰਗਾ ਤਿਆਰ ਜੈਤਿਆ। ਦਿਸੂ ਲੱਖਾਂ ਵਿੱਚ ਖੜਾ ਸਰਦਾਰ ਜੈਤਿਆ, ਐਸਾ ਖਾਲਸਾ ਮੈਂ ਕਰੂੰਗਾ ਤਿਆਰ ਜੈਤਿਆ। ਸੋ ਇਹ ਕੌਲ ਕਰਾਰ ਫਿਰ ਕਦੋਂ ਪੂਰਾ ਕੀਤਾ? ਆਹ ਪਵਿੱਤਰ ਦਿਹਾੜੇ ਤੇ, ਵਿਸਾਖੀ ਵਾਲੇ ਦਿਨ। ਜਿਹੜਾ ਭਾਈ ਜੈਤੇ ਨਾਲ ਕੌਲ ਕਰਾਰ ਕੀਤਾ ਸੀ ਨਾ, ਉਹ ਵਿਸਾਖੀ ਵਾਲੇ ਦਿਨ ਸੋਲਾਂ ਸੌ ਨੜਿੰਨਵੇਂ ਈਸਵੀ ਨੂੰ ਫਿਰ ਉਹ ਕੌਲ ਕਰਾਰ ਪੂਰਾ ਪੂਰਾ ਕੀਤਾ। ਸੋ ਅਸੀਂ ਇਹ ਤਾਂ ਵਿਸਾਖੀ ਮਨਾਉਂਦੇ ਹਾਂ ਖਾਲਸਾ ਜੀ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਮੈਂ ਭਾਈ ਸਰਜੀਤ ਸਿੰਘ ਸਿੱਧੂ ਸਾਹਿਬ ਤੋਂ ਤੇ ਸਾਡੇ ਵੀਰ ਬਾਈ ਪਰਮਜੀਤ ਸਿੰਘ ਪੰਮਾ, ਉਹਨਾਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਵੀ ਹੋ ਸਕਦਾ ਇੱਕ ਦੋ ਮਿੰਟ ਇੱਧਰ ਉੱਧਰ ਹੋ ਗਏ ਹੋਣ। ਸੋ ਮੈਂ ਖਿਮਾ ਦਾ ਜਾਚਕ ਹਾਂ, ਬੋਲਣ ਵਿੱਚ ਦਾਸ ਤੋਂ ਬਹੁਤ ਗਲਤੀਆਂ ਹੋ ਗਈਆਂ ਹੋਣ, ਕਿਉਂਕਿ ਅਣਜਾਣ ਬੱਚੇ ਆ, ਨਾ ਤਾਂ ਕੋਈ ਰਿਆਜ਼ ਆ, ਨਾ ਸੁਰ ਦਾ ਪਤਾ, ਨਾ ਤਾਲ ਦਾ ਪਤਾ। ਪੈੜ ਤੇ ਖੜ ਕੇ ਮਾੜਾ ਮੋਟਾ ਗੁਣਗੁਣਾ ਲੈਂਦੇ ਆ, ਜਿਹੋ ਜਿਹਾ ਵੀ ਟੁੱਟਿਆ ਫੁੱਟਿਆ ਗਾ ਲੈਂਦੇ ਆ, ਸੰਗਤ ਪ੍ਰਵਾਨ ਕਰ ਲੈਂਦੀ ਆ, ਕਮੇਟੀ ਪ੍ਰਵਾਨ ਕਰ ਲੈਂਦੀ ਆ। ਸੋ ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵਿਸਾਖੀ ਦੇ ਦਿਹਾੜੇ ਤੇ ਖਾਲਸਾ ਜੀ ਇੱਕ ਜ਼ੋਰਦਾਰ ਆਪਾਂ ਬੋਲੇ ਸੋ ਨਿਹਾਲ ਬਣਾਉਣੀ ਆ। ਸੋ ਕਮ ਸੇ ਕਮ ਮੋਟਰ ਤੱਕ ਪਤਾ ਲੱਗਣਾ ਚਾਹੀਦਾ ਕਿ ਕੋਈ ਸਮਾਗਮ ਚੱਲਦਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਹਾਂਜੀ, ਇਹ ਸਨ ਆਪਣੇ ਬਸੰਤ ਸਿੰਘ ਭੋਲਾ। ਹੁਣ ਪੰਜ ਮਿੰਟ ਦੇ ਲਈ ਜਿਹਨੇ ਦਾਨੀ ਸੱਜਣਾ ਨੇ ਬਾਬਾ ਭਾਈ ਸਿੰਘ ਦੇ ਸਥਾਨ ਨੂੰ ਦਾਨ ਦਿੱਤਾ, ਉਹਨਾਂ ਦਾ ਆਪਾਂ ਨਾਮ ਬੋਲਦੇ ਹਾਂ। ਪ੍ਰੀਤਮ ਸਿੰਘ ਸਨ of Gajan Singh Canada ਵਾਲੇ, ਉਹਨਾਂ ਵੱਲੋਂ ਇਕਵੰਜਾ ਸੌ ਰੁਪਈਆ। ਜਗਸੀਰ ਸਿੰਘ ਤੇ ਗੁਰਜੋਤ ਸਿੰਘ ਸਨ of Daljit Singh member Patti Raja ਪੰਜ ਸੌ ਰੁਪਈਆ। ਲਖਵੀਰ ਸਿੰਘ ਸਨ of Mangal Singh ਪੰਜ ਸੌ ਰੁਪਈਆ। ਮੋਹਨ ਸਿੰਘ ਸਨ of Gurdial Singh Patti Raja ਗਿਆਰਾਂ ਸੌ ਰੁਪਈਆ। ਹਰਦੇਵ ਸਿੰਘ ਫੌਜੀ ਪੱਤੀ ਰਾਜਾ ਪੰਜ ਸੌ ਰੁਪਈਆ। ਸਰਜੀਤ ਸਿੰਘ ਸਨ of Dasaundha Singh Patti Raja ਗਿਆਰਾਂ ਸੌ ਰੁਪਈਆ। ਸਵਰਗਵਾਸੀ ਕਰਨੈਲ ਸਿੰਘ ਸਨ of Sarjit Singh Patti Raja ਗਿਆਰਾਂ ਸੌ ਰੁਪਈਆ। ਬੰਤ ਸਿੰਘ ਸਨ of Inder Singh Patti Raja ਪੰਜ ਸੌ ਰੁਪਈਆ। ਜਸਵੰਤ ਸਿੰਘ ਸਨ of Sarjit Singh Patti Raja Jaswanta, ਉਹਨਾਂ ਦੇ ਵੱਲੋਂ ਇਕਵੰਜਾ ਸੌ ਰੁਪਈਆ। ਗੁਲਵੰਤ ਸਿੰਘ ਸਨ of Sarjit Singh Patti Raja, ਨਿੱਕਾ ਉਹਦਾ ਭਰਾ ਜਸਵੰਤ ਆ, ਉਹਨਾਂ ਵੱਲੋਂ ਵੀ ਇਕਵੰਜਾ ਸੌ ਰੁਪਈਆ। ਗੁਪਤ ਦਾਨ ਪੰਜ ਸੌ ਰੁਪਈਆ। ਗੁਰਦੇਵ ਸਿੰਘ ਸਨ of Karnail Singh Patti Raja ਪੰਜ ਸੌ ਰੁਪਈਆ। ਜਸਵੀਰ ਸਿੰਘ ਸਨ of Harbans Singh ਲੁਧਿਆਣੇ ਵਾਲੇ, ਉਹਨਾਂ ਵੱਲੋਂ ਗਿਆਰਾਂ ਸੌ ਰੁਪਈਆ ਤੇ ਚਾਲੀ ਕਿਲੋ ਸਾਧ ਸੰਗਤ ਅੱਜ ਜੋ ਸ਼ਾਹੀ ਪਨੀਰ ਦਾ ਇੱਕ ਕੜਾਹਾ ਕੱਢਣਾ, ਉਹਨਾਂ ਵੱਲੋਂ ਚਾਲੀ ਕਿਲੋ ਪਨੀਰ ਦਿੱਤਾ ਗਿਆ ਲੁਧਿਆਣੇ ਵਾਲੇ ਪਰਿਵਾਰ ਵੱਲੋਂ। ਜਸਵੀਰ ਸਿੰਘ ਸਨ of Harbans Singh Ludhiana ਪਰਿਵਾਰ ਵੱਲੋਂ ਚਾਲੀ ਕਿਲੋ ਪਨੀਰ ਅਤੇ ਗਿਆਰਾਂ ਸੌ ਰੁਪਈਆ। ਰਣਜੀਤ ਸਿੰਘ ਸਨ of Purn Singh Patti Raja ਗਿਆਰਾਂ ਸੌ ਰੁਪਈਆ। ਸਤਨਾਮ ਚਮਕੌਰ ਸਿੰਘ ਸਨ of Gajan Singh Patti Raja ਗਿਆਰਾਂ ਸੌ ਰੁਪਈਆ। ਸਤਨਾਮ ਸਿੰਘ ਜਰਮਨ ਵਾਲੇ ਪੱਤੀ ਮਹਿਰਮੀਆਂ ਗਿਆਰਾਂ ਸੌ ਰੁਪਈਆ। ਜਸਵਿੰਦਰ ਸਿੰਘ ਸਨ of Jalore Singh Patti Raja ਪੰਜ ਸੌ ਰੁਪਈਆ। ਇੰਦਰਜੀਤ ਸਿੰਘ ਸਨ of Malkit Singh secretary Patti Raja ਪੰਜ ਸੌ ਰੁਪਈਆ। ਦਲੀਪ ਸਿੰਘ ਸਨ of Gurnam Singh ਪੰਜ ਸੌ ਰੁਪਈਆ। ਬਲਦੇਵ ਸਿੰਘ ਸਨ of Bikkar Singh ਪੰਜ ਸੌ ਰੁਪਈਆ। ਲਵਪ੍ਰੀਤ ਤੇ ਅਵਤਾਰ ਸਿੰਘ ਬੌਸ ਵੱਲੋਂ ਸੱਤਰ ਕਿਲੋ ਦੁੱਧ ਦੀ ਸੇਵਾ ਕੀਤੀ ਗਈ, ਜਿਹੜੀ ਅੱਜ ਲੱਸੀ ਚੱਲ ਰਹੀ ਆ ਸਾਧ ਸੰਗਤ ਸਾਰੀ ਦਿਹਾੜੀ ਲੱਸੀ ਦਾ ਭੰਡਾਰਾ ਵੀ ਚੱਲੇਗਾ ਲੰਗਰ ਦੇ ਨਾਲ। ਉਹਨਾਂ ਦੋਨਾਂ ਵੀਰਾਂ ਵੱਲੋਂ, ਲਵਪ੍ਰੀਤ ਸਿੰਘ ਜਾਂਟੇ ਦਾ ਲੜਕਾ, ਅਵਤਾਰ ਸਿੰਘ ਬੌਸ ਤੇ ਉਹਨਾਂ ਵੱਲੋਂ ਸੱਤਰ ਕਿਲੋ ਦੁੱਧ ਦੀ ਸੇਵਾ। ਹਰਮਨ ਸਿੰਘ ਸਨ of Kuldeep Singh ਪੱਤੀ ਰਾਜਾ ਗਿਆਰਾਂ ਸੌ ਰੁਪਈਆ। ਗੁਰਪ੍ਰੀਤ ਸਿੰਘ ਸਨ of Pal Singh ਬਾਬੇ ਕੇ ਪੰਜ ਸੌ ਰੁਪਈਆ। ਕਰਮਜੀਤ ਸਿੰਘ ਸਨ of Ajaib Singh ਮਹਿਰਮੀਆਂ ਪੰਜ ਸੌ ਰੁਪਈਆ। ਗੁਰਵਿੰਦਰ ਸਿੰਘ ਢਿੱਲੋਂ ਪੰਜ ਸੌ ਰੁਪਈਆ। ਸ਼ਾਮ ਸਿੰਘ ਲੁਧਿਆਣੇ ਵਾਲੇ ਉਹਨਾਂ ਵੱਲੋਂ ਪੰਜ ਸੌ ਰੁਪਈਆ। ਬਲਵਿੰਦਰ ਸਿੰਘ ਪੱਤੀ ਜੱਸੋ ਉਹਨਾਂ ਵੱਲੋਂ ਵੀ ਪੰਜ ਸੌ ਰੁਪਈਆ। ਮਾਸਟਰ ਬਲਵਿੰਦਰ ਸਿੰਘ ਪੱਤੀ ਰਾਜਾ ਪੰਜ ਸੌ ਰੁਪਈਆ। ਸੁਖਦੀਪ ਸਿੰਘ ਸਰਪੰਚ ਪੱਤੀ ਰਾਜਾ ਗਿਆਰਾਂ ਸੌ ਰੁਪਈਆ। ਰਾਮ ਸਿੰਘ ਬਾਬੇ ਕੀ, ਉਹਨੇ ਸਾਧ ਸੰਗਤ ਗੱਡੀ ਦਾ ਦਸਵੰਧ ਕੱਢਦੇ ਆ, ਪਰਿਵਾਰ ਵੱਲੋਂ ਪੱਚੀ ਸੌ ਰੁਪਈਆ ਗੱਡੀ ਦਾ ਦਸਵੰਧ ਦਾਨ ਕਰਦੇ ਆ। ਮਹਾਰਾਜ ਜਿੰਨਾ ਭੰਡਾਰਿਆਂ ਦੇ ਵਿੱਚੋਂ ਇਹ ਮਾਇਆ ਆਈ ਆ, ਸਤਿਗੁਰੂ ਜੀ ਭੰਡਾਰੇ ਭਰਪੂਰ ਕਰੇ, ਚੜ੍ਹਦੀ ਕਲਾ ਰੱਖੇ, ਮਿਹਰ ਭਰਿਆ ਸਿਰ ਤੇ ਹੱਥ ਰੱਖੇ, ਤੰਦਰੁਸਤੀਆਂ ਬਖਸ਼ੇ। ਹੁਣ ਸਾਧ ਸੰਗਤ ਆਪਣੇ ਪਰਮਜੀਤ ਸਿੰਘ ਪੰਮਾ ਲੋਪੋ ਵਾਲਾ ਕਵੀਸ਼ਰੀ ਜਥਾ, ਉਹਨਾਂ ਨੂੰ ਬੇਨਤੀ ਆ ਵੀ ਸੰਗਤਾਂ ਦੇ ਨਾਲ ਰੂਬਰੂ ਹੋਣ ਤੇ ਪਰ ਇਤਿਹਾਸ ਸੁਣਾਉਣ। ਪਰਮਜੀਤ ਸਿੰਘ ਪੰਮਾ ਲੋਪੋ ਵਾਲਾ ਜਥਾ। ਹਾਂ ਲੈ ਜਾ।
ਸਤਨਾਮ ਵਾਹਿਗੁਰੂ।